ਕਾਉ ਯੂ ਟੈਲਿੰਗ ਮੀ ਸਾਦਲੀ ਇਹਨਾਂ ਨੂੰ ਤੇਰੇ ਕਹਿੰਦੇ ਆ ਜਾਣਗੇ ਆ ਵੇਖ ਲੋ ਯਾਰ ਇੱਕ ਮਿੰਟ ਕੈਮਰੇ ਆਟੋ ਵਿਖਾ ਦਿਓ ਆਏ ਮਾਮਲਾ ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦੇਣਾ ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਸਭ ਜਖੜ ਤਾਂ ਹੁਣ ਰੱਖੀ ਰੱਖੀ ਗਲਾ ਕੇ ਬਿਠਾ ਆ ਗਏ ਚਲੋ ਆ ਪਾ ਦਿਓ ਪਾ ਦਿਓ ਉਹ ਨਾ ਪੂਰਾ ਮੜਕੇ ਪਾਣਾ ਚਾਹੀਦਾ ਹਾਂ ਲੋ ਹੁਣ ਪਰ ਆਹ ਹੱਥ ਨਹੀਂ ਫੜੋ ਆਇਆ ਨਾ ਆ ਵੇਖ ਲਓ ਪਹਿਲਾਂ ਮੈਨੂੰ ਫੜਾ ਦਿਓ ਆ ਵੇਖੋ ਭਾਈ ਇਹ ਪਾਣੀ ਸਾਫ ਕਰਦੇ ਆ ਅਸੀਂ ਇਹ ਸਾਫ ਪਾਣੀ ਹੈ ਹੁਣ ਇਹ ਜੇ ਸਾਫ ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ ਭਾਜੀ ਦੇਖੋ ਤੁਸੀਂ ਲੈਟਰਿੰਗ ਬਾਅਦ ਥੋੜਾ ਪਾਣੀ ਬਸੇ ਪੀ ਲਾਂਗੇ ਬੰਦਾ ਸੁਣਿਓ ਜੀ ਤੁਸੀਂ ਲੈਟਰਿੰਗ ਬਾਅਦ ਹੁੰਦਾ ਪਾਣੀ ਪੀ ਲਓਗੇ ਕੋਈ ਬੰਦਾ ਪੀ ਲੂਗਾ ਸੀ ਪੀ ਲਾਂਗੇ ਹੁਣ ਇਹ ਗੱਲ ਵੀ ਪੁੱਛ ਲੈਣੇ ਨਹੀਂ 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 ਇੱਕ ਵਾਰ ਲਾਫਟ ਕਰਾਓ ਅੱਜ ਹੀ ਕਰਾਓ ਅੱਜ ਹੀ ਕਰਾਓ ਇੱਕ ਮਿੰਟ ਸੁਣ ਰਾਮ ਲਾਈ ਪਾਣੀ ਪਰੋ ਰੋਲਾ ਨਾ ਆਪਾਂ ਰੌਲਾ ਨਾ ਲੌਜੀਕ ਨਾਲ ਗੱਲ ਕਰਦੇ ਆ ਇੱਕ ਮਿੰਟ ਯਾਰ ਇੱਕ ਮਿੰਟ ਇਹ ਪਾਣੀ ਇਹ ਆਰਡਰ ਕੱਢਿਓ ਜੇ ਕੰਮ ਲੈ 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 ਇੱਕ ਮਿੰਟ ਖੜ੍ਹ ਜਿਓ ਜੀ ਇਹ ਰਖਣੀ ਮਾਲ ਵਿੱਚ ਜਾਂਦਾ ਉਹ ਕੀ ਹੈ ਉਹ ਪਾਣੀ ਕਾਹਦਾ ਹੈ ਇਹੀ ਪਾਣੀ ਆ ਨਾ ਆਰਡਰ ਦਿਓ ਜੇ ਜ਼ਰਾ ਜ਼ਿੰਮੇਦਾਰ ਬਣ ਕੇ ਗੱਲ ਕਰੋ ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤੱਕ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ ਵਪਾਰੀਆਂ ਵਾਲੀ ਜ਼ਬਾਨ ਰੱਖੋ ਗੁੰਡਿਆਂ ਵਾਲੀ ਨਾ ਕਰੋ ਇੱਕ ਮਿੰਟ ਇੱਕ ਮਿੰਟ ਸਾਡੇ ਸ਼ਹਿਰ ਦੇ ਵਿੱਚ 480 ਚੱਲਦੀ ਹੈ ਸਿਰਫ ਇਹਨਾਂ ਨੂੰ ਸੀਟੀ ਵੀ ਆਂਦਾ ਸਰਾਂ ਨੂੰ ਸੀਟੀ ਵੀ ਦਿਖਦਾ ਹੋਰ ਕੁਝ ਨਹੀਂ ਦਿਖਦਾ ਕਮਰਾ ਸੀਟੀਵੀ ਦੇਖਦਾ ਹੋਰ ਕੁਝ ਨਹੀਂ ਦੇਖਦਾ ਕਾ ਸੌਣ ਅਸੀਂ ਸ਼ਾਟਾਂਗੇ ਹੋਰ ਚਲਦੇ ਹੋ ਨਹੀਂ ਦਿਖਦੀ ਰਾਨੂੰ ਔਰ ਰਿਸ਼ਤੇਦਾਰ ਆਣੋਗੇ ਔਰ ਇਹਦਾ ਰਿਸ਼ਤੇਦਾਰ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਗੱਲ ਸੁਣ ਲੈ ਤੂੰ ਬੋਲਣ ਵਾਲਾ ਰਿਸ਼ਤੇਦਾਰ ਸਾਰੇ ਨਾਲ ਇੱਕ ਮਿੰਟ ਦੱਸਿਓ ਜੇ ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਭਾਜੀ 400 ਇੰਡਸਟਰੀ ਸ਼ਹਿਰ ਚੱਲਦੀ ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ ਪਹਿਲਾਂ ਮੇਰੀ ਗੱਲ ਮੈਂ ਦੇਉਂਗਾ ਪਹਿਲਾਂ ਜਵਾਬ ਦੱਸ ਤੈਨੂੰ ਲੱਖੇ ਸਦਾਣੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਭਾਜੀ ਫੋਨ ਦਿਖਦਾ ਰੋਜ਼ ਤਾਂ ਕਹਿੰਦਾ ਤੁਸੀਂ ਸਿਰਫ 9 ਕਰੋੜ ਲੀਟਰ ਪਾਣੀ 9 ਕਰੋੜ ਲ ਪਾਣੀ ਸ਼ਹਿਰ ਦਾ ਬੰਦਾ 5 ਕਰੋੜ ਲੀਟਰ ਦਾ ਪਾਣੀ ਬੰਦਾ ਬੱਦੀ ਦਾ ਪਾਣੀ ਬੰਦਾ ਇਹ ਤਰਨ ਬੱਦੀ ਦਾ ਕਿਉਂ ਦਰਾਜ ਨਹੀਂ ਕਾਲੀ ਨਾ ਕਰੋ ਬੱਦੀ ਦਾ ਤੁਹਾਨੂੰ ਕਿਉਂ ਦਰਾਜ ਨਹੀਂ ਜੀ 5 ਕਰੋੜ ਲੀਟਰ ਹੈਗੇ ਓਏ ਅਸੀਂ ਸਾਰੇ ਜਾਣੇ ਆ ਸੁਣ ਲਾ ਗੱਲ ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ ਉੱਥੇ ਵੀ ਗਏ ਆ ਜਾਣਾ ਚਾਹੀਦਾ ਅਸੀਂ ਸਾਰੇ ਪੰਜਾਬ ਚ ਜਾਣੇ ਆ ਤਾਨੂੰ ਇਸੇ ਫੋਨ ਫੋਨਿੰਗ ਵਾਲੀ ਪ੍ਰੋਬਲਮ ਹੈ ਹੋਰ ਕਿਤੇ ਡਾਈਂਗ ਦਸੀ ਨਾ ਪ੍ਰੋਬਲਮ ਨਹੀਂ ਹੈ ਇਹ ਪਤਾ ਕਿਉਂ ਨਹੀਂ ਜਾਂਦੇ ਕਿਉਂਕਿ ਪੰਜਾਬ ਨੂੰ ਹੁਣ ਨਹੀਂ ਲਾਈਫ ਬੈਸਟ ਕਰਾਓ ਹੁਣ ਹੀ ਡਸਟਿੰਗ ਕਰਾਓ ਇੱਕ ਮਿੰਟ ਇਹ ਗੱਲ ਦੱਸੋ ਇੱਕ ਮਿੰਟ ਮੈਂ ਵੀਰੇ ਸਾਹਮਣੇ ਕਿਹਾ ਹੁਣ ਹੀ ਲਾ ਮੰਗਾਓ ਹੁਣ ਹੀ ਪੁਲਿਸ ਕੋਲ ਬੈਠਾ ਲਾਈਫ ਬੈਸਟ ਇੱਕ ਮਿੰਟ ਇਹਨਾਂ ਨੇ ਦੱਸਿਆ ਬਲੈਕਮੇਲਿੰਗ ਵਾਲੀ ਗੱਲ ਬਿਲਕੁਲ 100% ਬਲੈਕਮੇਲ ਰਿਹਾ ਦੱਸ ਕਿੱਥੇ ਫੋਨ ਆਇਆ 100% ਬਲੈਕਮੇਲ ਰਿਹਾ ਮਤਲਬ ਇਹਦਾ ਮਤਲਬ ਇਹ ਉਹਦਾ ਕੀ ਹੈ ਮੇਰੇ ਇੱਕ ਬੰਦੇ ਨੂੰ ਤੰਗ ਕਰਨਾ ਮਤਲਬ ਇਹ ਕੀ ਆਵਾਜ਼ ਮੇਰੇ ਇੱਕ 400 ਡ ਤੁਹਾਨੂੰ ਜਲੰਧਰ ਨਹੀਂ ਦਿੱਸਦੀ ਕਿਹੜੀ ਦਿੱਸਦੀ ਤੁਹਾਨੂੰ ਅੰਮ੍ਰਿਤਸਰ ਦੀ ਕਿਹੜੀ ਦਿੱਸਦੀ ਤੁਹਾਨੂੰ ਲੁਧਿਆਣਾ ਦੀ ਕਿਹੜੀ ਦਿੱਸਦੀ ਹੈ ਅੰਮ੍ਰਿਤਸਰ ਜਾ ਕੇ ਆਇਆ ਲੁਧਿਆਣਾ ਦੀ ਕਿਹੜੀ ਨਹੀਂ ਦਿੱਸਦੀ ਅਸੀਂ ਜਾ ਕੇ ਕੋਈ ਨਹੀਂ ਕੋ ਦਿਖਦਾ ਹੈ ਸ਼ਹਿਰਾਂ ਬਲੈਕ ਬੈਲਰ ਸ਼ਹਿਰਾਂ ਬਲੈਕ ਕਾਸਟਰਾਂ ਬਲੈਕ ਬੈਲਰ ਮਰਦਾ ਬਾਤ ਇਧਰ ਆ ਇਧਰ ਮਰਦਾ ਬਾਤ ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਨਾ ਹੈ ਇੱਕ ਮਿੰਟ ਯਾਰ ਇੱਕ ਮਿੰਟ ਇੱਕ ਮਿੰਟ ਖੈਰਾ ਜੀ ਆ ਖੈਰਾ ਜੀ ਇੱਕ ਕਮੈਂਟ ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪਰ ਇਸ ਦਾ ਤੁਹਾਨੂੰ ਅਸੀਂ ਸੱਦਿਆ ਇਹ ਗੁੰਡੇ ਬਣ ਕੇ ਕਿਉਂ ਆਏ ਇੱਥੇ ਭਾਈ ਸਾਹਿਬ ਤੁਸੀਂ ਤੁਸੀਂ ਬਸੜੇ ਪਈਏ ਇਹ ਗੁੰਡੀ ਕਿਉਂ ਬਾਈ ਤੁਸੀਂ ਕਿਉਂ ਆਏ ਆਹ ਨੂੰ 4 ਵਜੇ ਬਾਈ ਕਿਉਂ ਬਾਈ ਲਾ ਇੰਡਾ ਆਫਰ ਆਫੀਰ ਦਰਜਾ ਆਫੀਰ ਦਰਜਾ ਬਾਈਰੀ ਦੀ ਬਾਈਰੀ ਕਿਉਂ ਬਾਈ ਬਾਈਰੀ ਕਿਉਂ ਬਾਈ ਤੁਸੀਂ ਵੀ ਨਾਲ ਸੀਗਾ ਮਾਨ ਸਾਹਿਬ ਤੁਸੀਂ ਵੀ ਨਾਲ ਸੀ ਕੋਈ ਬੰਦਾ ਹਰ ਕਾਕਾ ਫੋਟੋ ਕਰਦੇ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਆ ਅਸੀਂ ਕਹਾਂ ਲੇ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ ਪੁਲਿਸਾਂ ਨੂੰ ਘਰਾਂ ਚੋਂ ਫੜਦੀ ਐ ਕਿ ਜੇ ਇਹ ਲਾਅ ਐਂਡ ਆਰਡਰ ਖਰਾਬ ਕਰਦੇ ਆ ਹੀ ਆਂਦੇ ਆ ਨਾ ਆ ਦੱਸੋ ਕੀ ਹੋ ਰਿਹਾ ਫਿਰ ਮੈਂ ਆਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ ਖੜ ਜਾ ਯਾਰ ਚੁੱਪ ਕਰਾਇਆ ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆ ਆਹੀ ਕਿਹਾ ਤੁਹਾਡੇ ਸਾਹਮਣੇ ਆ ਲੌਜੀਕਲ ਗੱਲ ਦਾ ਤਰੀਕਾ ਲਾਅ ਐਂਡ ਆਰਡਰ ਦੀ ਗੱਲ ਕਰੀ ਆ ਲੌਜੀਕਲ ਰਾਤ ਨੂੰ ਆ ਕੇ ਰਾਤ ਨੂੰ ਆ ਕੇ ਉਥੇ ਬੋਰੀਆਂ ਪਾਈਆਂ ਸੀਮੈਂਟ ਦੇ ਕੰਕਰੀਟ 500 ਬੋਰੀ ਪਾਈ ਸੁਣੋ ਮੇਰੀ ਗੱਲ ਸੁਣ ਲਓ ਗੱਲ ਸੁਣ ਲਓ ਓਏ ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਗਿਆ ਸੀ ਨਾ ਸੰਕੀਤੀ ਆ ਪਈ ਸਾਹਿਬ ਇੱਕ ਵਾਰ ਅਸੀਂ ਤਾਂ ਕਿਹਾ ਪੂਰੀ ਕਰਾ ਹਲਾ ਲਾਓ ਕਿ ਅਮੋਜ ਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ ਤੁਸੀਂ ਅੱਜ ਸੁਣੋ ਗੱਲ ਸੁਣ ਲਓ ਗੱਲ ਸੁਣ ਲਓ ਗੱਲ ਅਸੀਂ ਤਾਂ ਹਸਲ ਕਰ ਲਈ ਹੈ ਅਮੋਜ ਮਾਨ ਓਏ ਸੁਣ ਲਓ ਮੈਂ ਤਾਂ ਜਿਹੜੀ ਗੱਲ ਓਏ ਬਸ ਗੱਲ ਬੋਲੀ ਜਾਂਦਾ ਪਤਾ ਨਹੀਂ ਹੁਣ ਮੈਨੂੰ ਬੋਰੀਆਂ ਪਾਣਾ ਹੈ ਬੋਰੀਆਂ ਬੋਰੀਆਂ ਪਾਈਆਂ ਪਹਿਲਾਂ ਸੁਣ ਪਹਿਲਾਂ ਓ ਯਾਰ ਖਾਜਾ ਤੋ ਐ ਫਾਇਰ ਵੀ ਹੈਗੀ ਐ 10000 ਬੋਲੀ ਜਾਂਦਾ ਬੋਲੀ ਕਿਉਂ ਜਾਂਦਾ ਪਤੰਦਰਾ ਮੈਨੂੰ ਬੋਲ ਲੈਂਦੇ ਮੈਂ ਝੂਠ ਬੋਲਿਆ ਤਾਂ ਕੈਦੀ ਪ੍ਰਿੰਸ ਕਰਕੇ ਕਿਹਾ ਕਿ ਅਸੀਰ ਹਸਲ ਕੀਤੀ ਐ ਬੰਦ ਨਹੀਂ ਕੀਤਾ ਬੰਦ ਕਰਨ ਦੀ ਰਸਲ ਕੀਤੀ ਤਾਂ ਬੰਦ ਕਰਨ ਦਾ ਟਾਈਮ ਦਿੱਤਾ ਸੀ 3 ਦਸੰਬਰ ਉਹ ਪਾ ਕੇ ਉਹ ਪਾ ਕੇ ਬੰਦ ਕੀਤਾ ਤੇ ਰਸਲ ਦੇ ਬੋਰੀਆਂ ਕਿਉਂ ਪਾਈਆਂ ਫਿਰ ਹੁਣ ਦੱਸੋ ਰਸਲ ਦੇ ਬੋਰੀਆਂ ਕਿਉਂ ਪਾਈਆਂ ਫਿਰ ਮੈਂ ਦੱਸ ਰਿਹਾ ਤੁਹਾਡੇ ਕੋਲ ਕੀਦਾਰਾ ਕੰਗੀੜੀ ਦੇ ਬੋਰੀਆਂ ਪਾਣ ਦਾ ਤੁਹਾਡੇ ਕੋਲ ਕੀ ਉਦਾਰਾਮ 2000 ਦੀ ਬੋਰੀਆਂ ਪਾਣ ਦਾ ਦੱਸੋ ਮੈਨੂੰ ਤੁਹਾਡੇ ਕੋਲ ਹਕਦਾਰ ਹੈ ਕੋਈ ਵਪਾਰੀਆਂ ਵਾਲੀ ਜ਼ੁਬਾਨ ਹੈ ਕੋਈ ਬੜੂ ਬੋਰੀਆਂ ਪਾਣ ਵਾਲੀਆਂ ਓਏ ਅਸੀਂ ਦੇਖਿਆ ਸ਼ਸ਼ਵਾਸ਼ਲਾ ਫਾਇਰ ਗੱਡੀ ਨੰਬਰ ਆਇਆ 1 ਮਿੰਟ ਗੱਲ ਸੁਣੋ ਜੇ ਮੈਂ ਤਾਂ ਕਿਹਾ ਕਿ ਅਸੀਂ ਕਿਹਾ ਮੈਂ ਮੁੱਕ ਰਹੇ ਹਾਂ ਅਸੀਂ ਦਾ ਪ੍ਰੈਸ ਕਾਨਫਰੰਸ ਅਗਲੇ ਦਿਨ ਕਰਕੇ ਕਿਹਾ ਹੈ ਕਿ ਅਸੀਂ ਰੈਸਲ ਕੀਤੀ ਹੈ ਹੁਣ ਇਹ ਦੱਸਣਗੇ ਕਿ ਆ ਜਿਹੜਾ ਤੁਹਾਡੇ ਕੋਲ ਕੀ ਰਾਈਟ ਸੀ ਅਬਦੋਜ ਮਾਨ ਜੀ ਬੋਰੀਆਂ ਪਾਣ ਦਾ ਤੁਹਾਡੇ ਘਰ ਦੀ ਸੀਵਰੇਜ ਪਾਣੀ ਕੋ ਬੋਰੀ ਪਾ ਜਾਵੇ ਕਿਦਾਂ ਲੱਗੂਗਾ ਤੁਹਾਨੂੰ ਅੱਛਾ ਇੱਕ ਦੱਸਿਓ ਜੀ ਕੁੱਝ ਰਾਤ ਨੂੰ ਕਿਉਂ ਪਈਆਂ ਅੱਧਿਨੇ ਪਾਣਾਂ ਦੇ ਚੋਰੀ ਕਿਉਂ ਕੀਤੀ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ ਮੈਂ ਸਮਝ ਜਵਾਬ ਰਿਹਾ ਤੁਹਾਨੂੰ ਨਹੀਂ ਨਹੀਂ ਹੁਣ ਮੈਨੂੰ ਜਵਾਬ ਦੇ ਨਾ ਤੁਸੀਂ ਤੁਸੀਂ ਪਾਈਆਂ ਨਾ ਬੋਰੀਆਂ ਤੁਸੀਂ ਬੋਰੀਆਂ ਪਾਈਆਂ ਯਾਰੇ ਬੰਦਾ ਕਮਲਾ ਹੋ ਗਿਆ ਮੈਂ ਹੁਣੇ ਤਾਂ ਕਹਿ ਕੇ ਹਟਿਆ ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ ਜਿਹੜਾ ਤੂੰ ਲੱਖੇ ਦੇ ਬਾਰੇ ਕਿਹਾ ਹੁਣ ਮੈਨੂੰ ਇਹ ਦੱਸ ਤੁਹਾਡੇ ਚੋਂ ਕਿਹਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ ਭਾਜੀ ਦੋ ਮੈਂ ਕੱਲ ਮੈਨੂੰ ਗੱਲ ਮੈਂ ਸਿੱਧਾ ਨਸਤੀ ਸ਼ਹਿਰ ਚ 580 ਸ਼ਹਿਰ ਚ ਆ ਹੇ ਯਾਰ 1500 ਦਾ ਅਸੀਂ ਪੰਜਾਬ ਚ ਸਿਰਫ ਇਹ 9 ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨਾ ਤੁਮ ਦੋਜਮਾਨ ਨੂੰ ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ ਹੋਰ ਦਿਖਦਾ ਨਹੀਂ ਕੋਈ ਹੁਣ ਸੁਣ ਲਿਓ ਜੇ ਗੱਲ ਹੈ ਇਹ ਅਸੀਂ ਬਲੈਕਮੇਲਿੰਗ ਹੁੰਦੀ ਹੈ ਅੱਛਾ ਬਲੈਕਮੇਲਰ ਕਿਹਾ ਜਾਂਦਾ ਹੈ ਬਿਲਕੁਲ ਬਲੈਕਮੇਲਰ ਚੋਹਾਨ ਠਿੰਡਾ ਠਿੰਡਾ ਜਿੰਨੇ ਹਸਪੀਟਲ ਹੈ ਜਿੰਨੇ ਸਾਰਾ ਕੁਝ ਹੈ ਉਹ ਡੇਗ ਜਿੰਨੇ ਜਿੰਨੇ ਹਸਪੀਟਲ ਦਾ ਸਾਰਾ ਤਾਂ ਮਹੀਨਾ ਲੈਂਦਾ ਅਸੀਂ ਮਹੀਨਾ ਨਹੀਂ ਦੇਣਾ ਸਾਡੀ ਜੁੱਤੀ ਕैम ਹੈ ਦੇਖੋ ਗੱਲ ਸੁਣ ਲਓ ਅਸੀਂ ਨਹੀਂ ਲੈਂਦਾ ਉਹ ਯਾਰ ਮਹੀਨਾ ਲੈ ਜਾਂਦਾ ਕੋਈ ਹਰ ਹਸਪੀਟਲ ਮਹੀਨਾ ਲੈਂਦਾ ਹਰ ਹਸਪੀਟਲ ਮਹੀਨਾ ਲੈਂਦਾ ਸਬੂਤ ਆ ਪੁੱਛੋ ਇਹਨਾਂ ਨੂੰ ਦੋਗੇ ਬਿਲਕੁਲ ਸੂਦੇ ਦਾ ਨਾ ਸੂਦ ਵੀ ਦੇ ਦਾਂਗੇ ਦੇ ਦਾਂਗੇ ਸਬੂਤ ਵੀ ਦੇ ਦੋ ਸਬੂਤ ਲੈ ਕੇ ਜਾਊਂਗਾ ਲੈ ਕੇ ਦਊਗਾ ਸਬੂਤ ਸਾਹਮਣੇ ਸਬੂਤ ਹੈ ਇੱਕ 90 ਲੀਟਰ ਪਾਣੀ ਦਿੱਖਦਾ ਹੋਰ ਪਾਣੀ ਨਹੀਂ ਦਿੱਖਦਾ ਇਸ ਬੰਦੇ ਦਾ ਇਹ ਤਾਂ ਗੱਲ ਕਰਨੀ ਹੈ ਇਸ ਬੰਦੇ ਦਾ ਵੇਖ ਲਓ ਕੀ ਕਹਿ ਰਿਹਾ ਸਰ ਪਹਿਲਾਂ ਤੁਸੀਂ ਕਿਹਾ ਕਿ ਮੈਂ ਕਹਿੰਦਾ ਸਬੂਤ ਦੇ ਦਿਓ ਭਾਈ ਜੀ ਪੰਜਾਬ ਦੇ ਵਿੱਚ ਹਜ਼ਾਰ ਡਾਈ ਇੰਡਸਟਰੀ ਐ ਸਿਰਫ 200 ਡਾਈ ਦਾ ਹੀ ਟਾਰਗੇਟ ਕਿਉਂ 200 ਟਾਰਗੇਟ ਕਿਉਂ ਉਹਦਾ ਕੀ ਮਤਲਬ ਹੈ ਜਵਾਬ ਦਿਨਾ ਤੈਨੂੰ ਮੇਰੀ ਗੱਲ ਸੁਣੋ चौहान ਸਾਹਿਬ चौहान ਸਾਹਿਬ ਮੇਰੀ ਗੱਲ ਸੁਣੋ चौहान ਸਾਹਿਬ ਗੱਲ ਸੁਣ ਲਓ ਉਹ ਕੋਈ ਗੱਲ ਨਹੀਂ ਮੈਂ ਰੋਕਿਆ ਮੈਂ ਡਿੱਗਣ ਨਹੀਂ ਦਿੰਦਾ ਬੇਜ਼ਿਕਰ ਮੇਰੀ ਇੱਕ ਗੱਲ ਸੁਣੋ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਅਸੀਂ ਬੱਦੀਆਲੇ ਦੇ ਵੀ ਗਏ ਆਂ ਮੇਰੇ ਫੇਸਬੁਕ ਵੀ ਹਨ ਕੋਈ ਚੈਨਲ ਵੇਖ ਲੈ ਸੁਣ ਲੋ ਗੱਲ ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ ਸਾਰੀਆਂ ਡੈਂਗੂ ਯੂਨਟ ਆ ਔਰ ਤੁਹਾਨੂੰ ਹੋਰ ਦੱਸ ਦਿਆਂ ਮੇਰੀ ਗੱਲ ਤਾਂ ਸਾਰੇ ਥਾਂ ਲਾਇਆ ਓਏ ਲਾਇਆ ਵੇਖਦਾ ਲੋ ਚੱਲ ਕੇ ਮੈਂ ਉਹੀ ਤਾਂ ਕਹਿ ਰਿਹਾ ਮੇਰੀ ਗੱਲ ਸੁਣ ਲੋ ਪਹਿਲਾਂ ਧਿਆਨ ਨਾਲ ਅਸੀਂ ਇਕੱਲਾ ਥੋੜਾ ਨਹੀਂ ਅਸੀਂ ਪੇਪਰ ਮੇਲ ਵਾਲਿਆਂ ਦੇ ਉਲਟ ਵੀ ਗਏ ਆ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ ਇੱਕ ਗੱਲ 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 ਲਵਾਉਣ ਦੀ ਗੱਲ ਕੀਤੀ ਐ ਬੰਦ ਕਰਾ ਲੈ ਥੋੜੇ ਠੇਕਾ ਲਿਆ ਤੁਸੀਂ ਕਿਹੜੇ ਗੱਲ ਲਵਾਉਣ ਦੀ ਗੱਲ ਕੀਤੀ ਤੁਸੀਂ ਬਦਲ ਕੇ ਅਸੀਂ ਆਣੇ ਹਾਂ ਯਾਰ ਲੋਕਾਂ ਨੂੰ ਰੋਜ਼ਗਾਰ ਲੱਖ ਰੋਗ ਲੋਕਾਂ ਨੂੰ ਰੋਜ਼ਗਾਰ ਦਿੰਨੇ ਅਸੀਂ ਲੱਖ ਕਿੰਨੇ ਲੋਕਾਂ ਨੂੰ ਲੱਖ ਬੰਦੇ ਆ ਸਾਡੇ ਕੋਲ ਲੱਖ ਮੰਦਰ ਰੋਜ਼ਗਾਰ ਦਿੰਦੇ ਆ ਲੱਖਾਂ ਦੇ ਨੂੰ 60 ਕਰੋੜ ਰੁਪਇਆ ਸਾਫ ਕਰਨ ਦਾ ਲਾਣਿਆ ਪਾਣੀ ਚਲੋ ਸਾਰਾ ਮੀਡੀਆ ਸਾਹਮਣੇ ਦਿਖਾਈਏ ਬਾਣ ਸਾਹਿਬ ਚੋ ਸਾਹਮਣੇ ਦਿਖਾਈਏ ਹੁਣ ਬੋਲਣਾ ਮੈਂ 18 ਕਿੱਲੇ ਚ ਪਲਾਂਟ ਲਾਇਆ ਜਿਹੜੀ ਨਸੀ ਸਾਫ ਕਰਦੀ ਹੈ ਪਾਣੀ ਜਿਹੜੀ ਨਸੀ ਸਾਫ ਕਰਦੀ ਹੈ ਉਹਨੂੰ ਟਾਰਗੇਟ ਆ ਜਿਹੜੀ ਸਿੱਧਾ ਪਾਉਂਦੀ ਹੈ ਉਹਨਾਂ ਦੇ ਰਿਸ਼ਤੇਦਾਰ ਆ আচ্ছা ਹੁਣ ਸਾਹ ਲੈ ਲਿਆ ਹੁਣ ਚੁੱਪ ਹੁਣ ਬੋਲਣਾ ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ ਓ ਯਾਰ ਐ ਨਾ ਕਰੋ ਵਿੱਚ ਨਾ ਬੋਲੋ ਸਾਡਾ ਕੋਈ ਬੰਦਾ ਬੋਲ ਰਿਹਾ ਹੈ ਵਿੱਚ ਗੱਲ ਕਰਨ ਦਿਓ ਜੇ ਆਪਾਂ ਗੱਲ ਖੜ ਗਏ ਤੁਸੀਂ